ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਲਾਸਪੁਰ, ਬਲਾਸਪੁਰ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਮੇਨ ਰੋਡ ਦੇ ਉੱਤੇ ਹੈ, ਜਿਹੜਾ ਰੋਡ, ਜਿਹੜੀ ਸੜਕ ਮੋਗੇ ਤੋਂ ਬਰਨਾਲੇ ਨੂੰ ਜਾਂਦੀ ਹੈ। ਇੱਕ ਛੋਟਾ ਜਿਹਾ ਪਰ ਸੋਹਣਾ ਸੈਟਅਪ ਬਾਈ ਦਾ ਤਿਆਰ ਹੈ ਇੱਥੇ ਦੱਸੋ, ਗਾਵਾਂ ਤੇ ਨਾਲ ਕੁਛ ਕੁ ਨਗ ਮੱਝਾਂ ਦੇ ਵੀ ਇਹਨਾਂ ਨੇ ਰੱਖੇ ਹੋਏ ਆ। ਮੈਂ ਇਸ ਟਾਈਮ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਿਹਾ, ਲਗਭਗ ਟਾਈਮ 3 ਵਜੇ ਦਾ, ਤੇ ਪੱਖੇ ਮੈਂ ਆਉਣ ਸਾਰ ਹੀ ਬੰਦ ਕਰਾਤੇ ਸੀ ਕਿਉਂਕਿ ਪੱਖਿਆਂ ਦੀ ਆਵਾਜ਼ ਜਿਹੜੀ ਉਹ ਫਿਰ ਵੀਡੀਓ ਦੇ ਵਿੱਚ ਆਉਂਦੀ ਰਹਿੰਦੀ ਹੈ। ਮੈਂ ਵਿਖਾਉਣਾ ਇਹ ਚਾਹੁੰਦਾ ਸੀ ਵੀ ਗਾਵਾਂ ਤੁਹਾਨੂੰ ਇੱਥੇ ਰਿਲੈਕਸ ਬੈਠੀਆਂ ਦਿਸਣਗੀਆਂ, ਕੋਈ ਵੀ ਗਾਂ ਗਰਮੀ ਨਹੀਂ ਮਨਾਉਂਦੀ ਦਿਸਦੀ, ਹੌਂਕਦੀ ਨਹੀਂ। ਵੈਸੇ ਅੱਜ ਵੀ ਟੈਂਪਰੇਚਰ ਕੁਛ ਹਵਾ ਵਗਣ ਕਰਕੇ ਹੈ ਵੀ ਨਾਰਮਲ, ਪਰ ਫਿਰ ਵੀ ਤੁਸੀਂ ਦੇਖੋਗੇ ਰਿਲੈਕਸ ਜਿਹੀਆਂ ਖੜੀਆਂ। ਚਾਦਰਾਂ ਪਾਈਆਂ ਬਾਈ ਨੇ ਉੱਪਰ। ਪਹਿਲਾਂ ਤਾਂ ਇਸ ਸਾਈਡ ਦੀਆਂ ਚਾਦਰਾਂ ਦੇਖ ਲਓ, ਇਹਨਾਂ ਦੇ ਥੱਲੇ ਬਬਲ ਸ਼ੀਟ ਉਹ ਜਿਹੜੀ ਆਪਾਂ ਅੱਜ ਕੱਲ੍ਹ ਗਰਮੀ ਘਟਾਉਣ ਵਾਸਤੇ ਪਾਉਣੇ ਆ, ਉਹ ਪਾਈ ਹੋਈ ਹੈ। ਇਹਦੇ ਨਾਲ ਜਿਹੜਾ ਸ਼ੈੱਡ ਪਾਇਆ ਇਹ ਉੱਚਾ ਕਰਕੇ ਪਾਤਾ। ਹੁਣ ਇਹ ਫਰਕ ਕੀ ਪੈਂਦਾ ਵੀ ਇਧਰੋਂ ਵੀ ਹਵਾ ਪੈਣ ਲੱਗ ਗਈ ਸ਼ੈੱਡ ਦੇ ਵਿੱਚ, ਇਸ ਸਾਈਡ ਤੋਂ ਵੀ ਪੈਂਦੀ ਹੈ ਹਵਾ ਤੇ ਇਧਰੋਂ ਵੀ ਵਿਰਲ ਬਣ ਗਈ। ਜੇ ਇੱਕ ਸਾਰ ਹੀ ਪਾਇਆ ਹੁੰਦਾ ਤਾਂ ਹੋ ਸਕਦਾ ਹਵਾ ਦੀ ਕ੍ਰੋਸਿੰਗ ਘਟ ਜਾਂਦੀ, ਤਾਂ ਉਹਦੇ ਨਾਲ ਗਰਮੈਸ਼ ਪੈਦਾ ਹੁੰਦੀ। ਬਿਲਕੁਲ ਨਾਰਮਲ ਟੈਂਪਰੇਚਰ ਹੈ। ਜਦੋਂ ਤੁਸੀਂ ਸ਼ੈੱਡ ਦਾ ਡਿਜ਼ਾਈਨ ਤਿਆਰ ਕਰਦੇ ਹੋ ਘੱਟ ਜਗ੍ਹਾ 'ਚ, ਤੰਗ ਜਗ੍ਹਾ 'ਚ, ਤਾਂ ਉੱਪਰ ਛੱਤ ਦੀ ਲੇਅਰ ਬਣਾ ਲਿਆ ਕਰੋ, ਦੋ ਦੋ ਪਰਤਾਂ ਬਣਾ ਲਿਆ ਕਰੋ, ਮਤਲਬ ਦੋਵਾਂ ਦੇ ਵਿੱਚ ਵਿੱਥੀ ਰੱਖ ਲਿਆ ਕਰੋ, ਜਿਹਦੇ ਨਾਲ ਹਵਾ ਕ੍ਰਾਸ ਹੁੰਦੀ ਰਹੇ। ਜਿੰਨੀ ਹਵਾ ਕ੍ਰਾਸ ਹੋਊਗੀ ਗਰਮੀ ਉਨੀ ਘੱਟ ਲੱਗੂਗੀ। ਅੱਜ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ 'ਚ ਦੱਸੋ ਪੰਜ ਨਗ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਗੱਭਣ ਹੈ। ਵਹਿੜਾਂ ਸਾਰੀਆਂ ਹੀ ਗੱਭਣ ਹੈ, ਚੈੱਕ ਪਾਸ ਹੈ। ਇੱਕ ਵੱਛੀ ਜਿਹੜੀ ਉਹ ਹੋ ਸਕਦਾ ਨਾਨ ਪ੍ਰੈਗਨੈਂਟ ਹੋਵੇ, ਬਾਕੀ ਚਾਰ ਨਗ ਇੱਧਰ ਗੱਭਣ ਤੇ ਇੱਕ ਇੱਧਰ ਵੈੜ ਬਿਲਕੁਲ ਤਾਜੀ ਸੂਈ ਵੀ ਹੈ, ਜਿਹੜੀ ਤੁਹਾਨੂੰ ਇਸੇ ਵੀਡੀਓ 'ਚ ਦਿਖਾਊਂਗਾ। ਇਹਦਾ ਬੱਚਾ ਇਹਦੇ ਨਾਲ ਹੈ, ਸੋਹਣੇ ਦੁੱਧ ਤੇ ਚੱਲ ਪਈ ਕਰਮਾਂ ਵਾਲੀ। ਸੋ ਨਗ ਟੋਟਲ 6 ਵੀਡੀਓ 'ਚ ਦਿਖਾਉਣੇ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਰੇਟ ਸਾਰਿਆਂ ਦੇ ਫੋਨ ਤੇ ਹੋਣਗੇ, ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਪਸੰਦ ਨਾਲ ਖਰੀਦੋਗੇ। ਨੰਬਰ ਬਾਈ ਦਾ ਸਕਰੀਨ ਉੱਤੇ ਚਲਾ ਦੂੰਗਾ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਦੋਸਤੋ ਪਹਿਲਾਂ ਵਹਿੜਾਂ ਬਾਰੇ, ਜਾਂ ਪਹਿਲਾਂ ਸ਼ੁਰੂਆਤ ਇਸ ਤਾਜੀ ਸੂਈ ਤੋਂ ਕਰ ਲੈਂਦੇ ਆ ਕਿਉਂਕਿ ਇਹਨੂੰ ਕੱਚੇ ਥਾਂ ਤੇ ਬੱਧਾ ਤੇ ਮਸਤੀ ਕਰਦੀ ਹੈ। ਉਦੋਂ ਬਾਅਦ ਚ ਆਪਾਂ ਦੂਜੀਆਂ ਗਾਵਾਂ ਵੱਛੀਆਂ ਉਹ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਮਹਿੰਦਰ ਸਿੰਘ ਹੈ ਬਾਈ ਜੀ।
ਠੀਕ ਹੈ।
ਪਿੰਡ ਬਲਾਸਪੁਰ ਹੈ।
ਠੀਕ ਹੈ। ਮਹਿੰਦਰ ਬਾਈ, ਕਿੰਨਾ ਕੁ ਚਿਰ ਹੋ ਗਿਆ ਇਹ ਗਾਵਾਂ ਦਾ ਫਾਰਮ ਬਣਾਏ ਨੂੰ?
ਸਾਨੂੰ 1.5 ਸਾਲ ਹੋ ਗਿਆ ਜੀ।
1.5 ਸਾਲ ਹੋ ਗਿਆ।
ਹਾਂਜੀ ਹਾਂਜੀ।
ਅੱਛਾ, ਇਸ ਤੋਂ ਪਹਿਲਾਂ ਆਪਾਂ ਕੀ ਕਰਦੇ ਸੀ, ਕਿੱਤਾ ਕੀ ਸੀ ਆਪਣਾ?
ਆਪਾਂ ਬਾਹਰ ਸੀਗੇ ਬਾਈ ਜੀ।
ਅੱਛਾ, ਕਿਹੜੀ ਕੰਟਰੀ ਚ ਤੁਸੀਂ?
ਦੁਬਈ ਦੇ ਵਿੱਚ ਵੀ ਰਹੇ, ਕਤਰ ਦੇ ਵਿੱਚ ਵੀ ਰਹੇ।
ਦੁਬਈ ਚ ਤੇ ਕਤਰ ਚ, ਦੋਨਾਂ ਦੇਸ਼ਾਂ ਚ ਆਪਾਂ ਕੁਛ ਟਾਈਮ ਲਾ ਕੇ ਆਏ ਹਾਂ।
ਫਿਰ ਲਾਸਟ ਤੇ ਕੈਨੇਡਾ ਦੇ ਵਿੱਚ ਵੀ ਲਾਏ।
ਅੱਛਾ, ਕੁਛ ਟਾਈਮ ਉੱਥੇ ਵੀ ਲਾਇਆ।
ਹਾਂਜੀ ਹਾਂਜੀ।
ਆ ਕੇ ਫਿਰ ਇਹ ਗਾਵਾਂ ਦਾ ਕੰਮ ਸ਼ੁਰੂ ਕਰ ਲਿਆ। ਇਹਨੂੰ ਔਖਾ ਕੰਮ ਮੰਨਦੇ ਆ ਪੰਜਾਬੀ ਬਹੁਤੇ ਭਰਾ।
ਨਹੀਂ ਨਹੀਂ, ਔਖਾ ਤਾਂ ਨਹੀਂ ਹੈਗਾ, ਬਾਹਰ ਵੀ ਕਿਹੜਾ ਸੌਖਾ ਹੁੰਦਾ।
ਅੱਛਾ, ਉੱਥੇ ਵੀ
ਮਿਹਨਤ ਕਰਾਂਗੇ ਜਿੱਧਰ, ਉਹ ਕੋਈ ਘਾਟਾ ਨਹੀਂ ਹੁੰਦਾ।
ਅੱਛਾ, ਤੁਸੀਂ ਕਿੰਨਾ ਟਾਈਮ ਲਾਇਆ ਬਾਹਰ ਅਦਰ ਕੰਟਰੀ?
18 ਸਾਲ ਲਾਏ ਜੀ।
18 ਸਾਲ।
ਹਾਂਜੀ।
ਅੱਛਾ, 18 ਸਾਲ ਲਾ ਕੇ ਤੇ ਹੁਣ 1.5 ਸਾਲ ਹੋ ਗਿਆ ਤੁਹਾਨੂੰ ਗਾਵਾਂ ਵਾਲੇ ਪਾਸੇ ਆਏ ਨੂੰ।
ਹਾਂਜੀ ਹਾਂਜੀ
ਕਮਾਈ ਪੱਖ ਤੋਂ ਜੇ ਆਪਾਂ ਕੰਪੇਅਰ ਕਰਨਾ ਹੋਵੇ, ਵੈਸੇ ਤਾਂ ਚਲੋ ਬਾਹਰ ਤਾਂ ਹੀ ਜਾਂਦਾ ਕੋਈ ਵੀ ਭਰਾ ਵੀ ਉਧਰੋਂ ਕਹਿੰਦੇ ਸੋਹਣੀ ਰੋਜੀ ਰੋਟੀ ਕਮਾ ਲੈਂਦਾ, ਇੰਨੀਆਂ ਕੁ ਗਾਵਾਂ ਚੋਂ ਠੀਕ ਹੈ ਕਮਾਈ ਹੋ ਜਾਂਦੀ ਹੈ ਉਹਨਾਂ ਦੇ ਬਰਾਬਰ ਜਾਵੇ?
ਹਾਂਜੀ। ਸੋਹਣੀ ਵਧੀਆ ਹੋਈ ਜਾਂਦੀ ਜੀ, ਵਧੀਆ।
ਠੀਕ ਹੈ।
ਜੇ ਬੰਦਾ ਬਰੀਡ ਤੇ ਜਾਂ ਆਪਦੇ ਲੈਵਲ ਤੇ ਵਧੀਆ ਜਾਨਵਰ ਰੱਖਦਾ, ਵਧੀਆ ਸੰਭਾਲ ਕਰਦਾ।
ਹੂੰ
ਕਹਿੰਦੇ ਹੁੰਦੇ ਆ ਵੀ ਕਿਸੇ ਨੂੰ ਸੱਦ ਕੇ ਰੋਟੀ ਵੀ ਖਵਾਈ, ਉਹ ਵੀ ਮੁੱਲ ਮੋੜ ਦਿੰਦਾ। ਇਹ ਤਾਂ ਫੇਰ ਜਾਨਵਰ ਆ, ਇਹਨਾਂ ਨੂੰ ਤਿਉ ਪਿਆਰ ਨਾਲ ਰੱਖਾਂਗੇ ਤਾਂ ਸਾਡੇ ਹੱਕ ਨਹੀਂ ਰੱਖਦੇ ਇਹ ਚੀਜ਼।
ਹੂੰ ਹਾਂ, ਸਹੀ ਹੈ, ਜਾਨੀ ਠੀਕ ਹੈ ਰੋਜੀ ਰੋਟੀ ਵਾਸਤੇ ਬੰਦਾ ਪਰਿਵਾਰ 'ਚ ਰਹਿ ਕੇ ਹੈ ਨਾ ਇਹਨਾਂ ਚੋਂ ਕਮਾਈ ਕਰ ਸਕਦਾ।
ਹਾਂਜੀ ਹਾਂ, ਬਹੁਤ ਵਧੀਆ, ਘਰ ਦਾ ਘਰੇ ਤੇ ਨਾਲੇ ਆਪਦਾ ਬੀਜੀ ਰਹਿੰਦਾ, ਕਿਸੇ ਪਾਸੇ ਇੱਧਰ ਉੱਧਰ ਦੀ ਕਰਨ ਨਾਲੋਂ ਆਪਦੇ ਕੰਮ ਤੇ ਬਹੁਤ ਵਧੀਆ।
ਠੀਕ ਹੈ। ਠੀਕ ਹੈ। ਅੱਛਾ ਬਈ, ਅੱਜ ਮੈਂ ਸ਼ੈੱਡ ਥੱਲੇ ਖੜਾ, ਚਾਦਰਾਂ ਦੇ ਥੱਲੇ ਖੜੇ ਆ, ਮੋਟੀ ਜੀ ਗੱਲ ਜੇ ਕਰੀਏ ਤੇ ਗਰਮੀ ਬਿਲਕੁਲ ਵੀ ਨਹੀਂ ਮਹਿਸੂਸ ਹੁੰਦੀ।
ਹਾਂ
ਇਹ ਟੈਂਪਰੇਚਰ ਇਸ ਤਰ੍ਹਾਂ ਹੀ ਰਹਿੰਦਾ ਇਹਦੇ ਥੱਲੇ ਫਿਰ?
ਨਹੀਂ, ਟੈਂਪਰੇਚਰ ਜੇ ਉੱਤੇ 45 ਡਿਗਰੀ ਹੈ ਜੀ, ਥੱਲੇ 25, 15, 20 ਦੇ ਵਿੱਚ ਵਿੱਚ ਆ ਜਾਂਦਾ ਜੀ।
ਮਤਲਬ ਉਹ ਬਬਲ ਸ਼ੀਟ ਜੀ ਪਾਉਣ ਨਾਲ ਘਟਿਆ ਹੈ ਨਾ?
ਘਟਿਆ, ਹਾਂਜੀ ਹਾਂਜੀ।
ਠੀਕ ਹੈ, ਰਿਲੈਕਸ ਰਹਿੰਦੀਆਂ ਗਾਵਾਂ ਫਿਰ।
ਰਿਲੈਕਸ ਰਹਿੰਦੀਆਂ, ਕੋਈ ਜ਼ਿਆਦਾ ਨਹੀਂ ਗਰਮੀ ਮੰਨਦੀਆਂ ਬਿਲਕੁਲ ਹੀ।
ਹੂੰ,
ਜਿਵੇਂ ਬਾਹਲਾ ਇਕੱਲੀਆਂ ਚਾਦਰਾਂ ਪਾਉਂਦੇ ਤਾਂ ਬਹੁਤ ਜ਼ਿਆਦਾ ਹੌਂਕਦੀਆਂ ਇਹ।
ਸਹੀ ਹੈ।
ਹਾਂਜੀ
ਅੱਛਾ ਬਈ, ਅੱਜ 6 ਵਹਿੜਾਂ ਆਪਾਂ 6 ਨਗ ਵਿਕਾਊ ਕਰਤੇ, ਪਸ਼ੂ ਗਿਣਤੀ ਘਟਾਉਣ ਲੱਗੇ ਹੋ, ਮਤਲਬ ਇਹ ਕਾਹਤੋਂ ਵੇਚਣ ਲੱਗੇ ਹੋ ਤੁਸੀਂ?
ਹਾਂਜੀ। ਇਹ ਸਾਡੇ ਕੋਲ ਜਗ੍ਹਾ ਦੀ ਤੰਗ ਆ ਜੀ ਥੋੜ੍ਹਾ ਜਿਹਾ, ਤੇ ਇਹ ਬੱਛੀਆਂ ਸਾਡੇ ਕੋਲ ਪਿੱਛੋਂ ਆਈਆਂ ਵਾਂਗਾਂ ਸਾਰੀਆਂ, ਤੇ ਹੁਣ ਗਾਈਆਂ ਸਾਡੀਆਂ ਦੂਜੇ ਸੂਏ ਅਗਲੇ 5-4 ਦਿਨਾਂ 'ਚ ਸੂਣੇ ਪੈਣ ਸ਼ੁਰੂ ਹੋ ਜਾਣਾ ਸੂਆ ਸਾਡਾ, ਤੇ ਇਸ ਕਰਕੇ ਅਸੀਂ ਵੇਚ ਰਹੇ ਹਾਂ ਵੀ ਚੱਲ ਅਗਲੀਆਂ ਬੱਛੀਆਂ ਸਾਡੀਆਂ ਸਾਂਭ ਲਾਂਗੇ ਸਾਲ ਕੁ ਨੂੰ, ਫਿਰ ਉਹ ਹੋ ਜਾਣਗੀਆਂ ਤਿਆਰ, ਫਿਰ ਜਗ੍ਹਾ ਦੀ ਕਮੀ ਆ ਕੇ।
ਅੱਛਾ। ਹੂੰ। ਅੱਛਾ। ਅੱਛਾ।
ਇਹ ਸਾਰੀਆਂ ਬੱਛੀਆਂ ਵਧੀਆ ਟੀਕੇ ਭਰਾਏ ਵੇ ਸਾਡੇ ਪੌਡੈਂਟ, ਤੇ ਟੀਕਿਆਂ ਦਾ ਅਸੀਂ ਸਾਰਾ ਡਿਟੇਲ ਦੇਵਾਂਗੇ ਜੇ ਕੋਈ ਸਾਡੇ ਨਾਲ ਫੋਨ ਤੇ ਕਰੂਗਾ ਸੰਪਰਕ, ਤੇ A ਤੋਂ Z।
ਹੂੰ, ਠੀਕ ਹੈ। ਠੀਕ ਹੈ।
ਤੇ ਬਾਕੀ ਐਂ ਨਹੀਂ ਹੈਗੀਆਂ ਇਹ ਬੱਛੀਆਂ, ਠੀਕ ਹੈ ਕਿਵੇਂ ਵੀ ਅਗਲੇ ਦੀ ਨਿਗਾਹ, ਤੇ ਗਾਂ 25 ਲੀਟਰ ਤੋਂ ਦੁੱਧ ਘੱਟ ਕੋਈ ਹੈ ਨਹੀਂ ਇਹਨਾਂ ਦੀ ਮਾਂ।
ਹੂੰ। ਅੱਛਾ, ਇਹ ਸਾਰੀਆਂ ਮਤਲਬ ਜੋ ਖਰੀਦੀਆਂ ਉਹ ਗਾਵਾਂ ਦੇ ਨਾਲ ਹੀ ਆਈਆਂ ਹੋਈਆਂ ਸੀ, ਤੇ ਹੁਣ ਸਾਰੀਆਂ ਦੀ AI ਆਪਦੇ ਹੱਥੀਂ ਹੋਈ ਆ, ਤੇ ਉਹ ਵੱਛੀਆਂ ਜਿਹੜੀਆਂ ਅੱਗੇ ਆਉਣਗੀਆਂ ਫਿਰ ਸੰਭਾਲ ਲਾਂਗੇ ਆਪਾਂ।
ਗਾਵਾਂ ਦੇ ਨਾਲ ਆਈਆਂ ਆਪਦੇ ਹੱਥੀਂ ਉਹ ਸੰਭਾਲ ਲਈਆਂ, ਵਧੀਆ ਟੀਕੇ ਭਰਾਏ ਵੇ ਆ ਨਸਲ ਦੇ।
ਹੂੰ, ਠੀਕ ਹੈ।
ਤੇ ਬਾਕੀ ਇਹ ਵੀ ਨਹੀਂ ਹੈਗਾ ਵੀ ਟੀਕੇ ਬਾਰ-ਬਾਰ ਭਰਾਏ, ਇੱਕੇ ਵਾਰੀ ਟੀਕੇ ਭਰੇ ਵੇ ਸਾਰਿਆਂ ਦੇ।
ਠੀਕ ਹੈ। ਅੱਛਾ, ਜਿਹੜੇ ਪਸ਼ੂ ਸੰਭਾਲਦੇ ਉੱਥੇ ਫਿਰ ਇਹਨਾਂ ਨੂੰ ਤੂੜੀ ਤੇ ਚਾਰ ਪਾਉਣੇ ਆ ਜਾਂ ਹਰਾ ਤੇ ਚਾਰ, ਕੀ ਚੱਲਦਾ ਪੱਠਿਆਂ 'ਚ ਕੀ ਦਿੰਦੇ?
ਚਾਰ ਸਾਡਾ ਤੀਜਾ ਹਿੱਸਾ ਪੈਂਦਾ, ਦੋ, ਹਾਂਜੀ, ਇੱਕ ਹਿੱਸਾ ਹਰਾ, ਇੱਕ ਅੱਧਾ ਤੂੜੀ ਦਾ
ਤੀਜਾ ਹਿੱਸਾ ਚਾਰ। ਹੂੰ। ਅੱਛਾ, ਹਰਾ ਹਰ ਰੋਜ਼ ਫਿਰ ਵੱਢ ਕੇ ਲਿਆਉਣੇ ਹੋ?
ਲਿਆਉਣੇ ਅਸੀਂ। ਹਾਂਜੀ, ਹਰੇ ਵਾਸਤੇ ਸਾਨੂੰ ਬਹੁਤ ਵਧੀਆ, ਪਸ਼ੂਆਂ ਨੂੰ ਬਿਮਾਰੀ ਨਹੀਂ ਆਉਂਦੀ, ਚਾਰ ਨਾਲ ਥੋੜ੍ਹਾ ਜਿਹਾ ਤੰਗੀ ਆਉਂਦੀ ਹੈ,
ਠੀਕ ਹੈ, ਜਾਨੀ ਤੁਹਾਨੂੰ ਇਹ ਲੱਗਦਾ ਵੀ ਜੇ ਹਰਾ ਪਾਉਂਦੇ ਰਹਿੰਦੇ ਆ ਪਸ਼ੂ ਜ਼ਿਆਦਾ ਤੰਦਰੁਸਤ ਰਹਿੰਦੇ।
ਤੰਦਰੁਸਤ ਰਹਿੰਦੇ। ਹਾਂਜੀ,
ਅੱਛਾ ਬਈ, ਸ਼ੁਰੂਆਤ ਕਰ ਲੈਂਦੇ ਹਾਂ। ਇੱਧਰਲੇ ਪਾਸੇ ਇੱਕ ਵੈੜ ਖੜੀ ਹੈ, ਕਿੰਨਵਾਂ ਸੂਆ, ਦੰਦੋਂ ਕਿਵੇਂ ਆ?
ਇਹ ਪਹਿਲਾ ਸੂਆ ਬਾਈ ਜੀ, ਦੋਂਦੀ ਆ, ਦੁੱਗ ਦੇ ਦੰਦ ਹਜੇ ਕੱਢ ਕੋਈ ਆ, ਤੇ ਇਹਨੂੰ ਹਫ਼ਤੇ ਦੇ ਨੇੜ ਹੋ ਗਿਆ ਇਹਨੂੰ।
ਹੂੰ, ਦੋ ਦੰਦ ਹੈ। ਠੀਕ ਹੈ। ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ? ਇੱਕ ਹਫਤਾ ਹੋ ਗਿਆ।
ਹਾਂਜੀ ਹਾਂਜੀ, ਹਜੇ ਇਹਨੂੰ ਕੋਈ ਫੀਡ ਨਹੀਂ ਤੇ ਪਾਈ।
ਅੱਛਾ,
ਇਸ ਟਾਈਮ ਦੁੱਧ ਤੇ ਇਹ ਚੱਲ ਰਹੀ ਹੈ 16 ਦੇ 17 ਦੇ ਵਿੱਚ ਵਿੱਚ।
16 ਤੋਂ 17 ਲੀਟਰ ਦੁੱਧ ਇਸ ਟਾਈਮ
ਇਹ ਤਿਆਰ ਆ।
ਹਫਤੇ ਦੀ ਸੂਈ ਦੱਸਿਆ ਨਾ?
ਹਾਂਜੀ, ਹਫ਼ਤੇ ਦੀ।
ਠੀਕ ਹੈ। ਬੱਚਾ ਇਹਨੇ ਕੀ ਦਿੱਤਾ ਬਾਈ?
ਬੱਚਾ ਜੀ ਮਾਰ।
ਰੇਟ ਆਪਾਂ ਫੋਨ ਤੇ ਹੀ ਰੱਖਾਂਗੇ।
ਰੇਟ ਫੋਨ ਤੇ ਕਰਾਂਗੇ।
ਤੋਰ ਕੇ ਥੋੜਾ ਦਿਖਾ ਦਿੰਦੇ ਆ, ਉਧਰ ਪੱਠਿਆਂ ਵਾਲੇ ਪਾਸੇ ਹੀ ਲੈ ਜਾਓ ਭਾਵੇਂ।
ਹਾਂਜੀ ਹਾਂ, ਉਧਰ ਨੂੰ ਜਾਊਗੀ ਥੋੜਾ ਜਿਹਾ ਕੱਚੇ ਤੇ ਆਈ ਕਰਕੇ ਨਾ।
ਠੀਕ ਹੈ, ਮਸਤੀ ਕਰਦੀ ਹੈ ਨਾ।
ਤੇ ਬਾਕੀ ਠੰਡੀ ਸੀਲ ਦੀ ਗਾਰੰਟੀ ਆ, ਕੋਈ ਜੇਰ ਸੁੱਕੇ ਦੀ ਸਾਰਾ ਕਾਸੇ ਦੀ ਕੋਈ ਵੀ ਪ੍ਰੋਬਲਮ ਨਹੀਂ।
ਠੀਕ ਹੈ, ਠੀਕ ਹੈ। ਅੱਛਾ, ਇਹ ਮਸ਼ੀਨੀ ਚਵਾਈ ਕਰਦੇ ਹੋ ਕਿ ਹੱਥੀਂ ਚੋ ਲੈਂਦੇ ਹੋ?
ਹੈ ਤਾਂ ਮਸ਼ੀਨੀ ਕਰਦੇ ਆ ਬਾਈ, ਤੇ ਹੱਥਾਂ ਨੂੰ ਵੀ ਨਹੀਂ ਕੁਛ ਕਹਿੰਦੇ ਇਹ ਪਸ਼ੂ।
ਠੀਕ ਹੈ, ਠੀਕ ਹੈ। ਉਹ ਚੋ ਭਾਵੇਂ ਹੱਥੀਂ ਲਓ ਤੇ ਉਹ ਵੈਸੇ ਮਸ਼ੀਨ ਤੇ ਹੀ ਚੋਣੀ।
ਜਾਂ ਹਾਂ ਜੀ ਹਾਂ, ਮਸ਼ੀਨ ਤੇ ਚੋਨੇ। ਹਾਂਜੀ,
ਸੋ ਦੋਸਤੋ, ਇਹ ਉਧਰੋਂ ਹੀ ਕੱਢੀ ਸੀ ਸਪੈਸ਼ਲੀ ਅਸੀਂ ਵਿਖਾਉਣ ਵਾਸਤੇ, ਤੇ ਹੁਣ ਪੱਠੇ ਉਧਰ ਪੈ ਗਏ ਆ। ਢਾਂਚਾ ਵੈੜ ਦਾ ਬਹੁਤ ਸੋਹਣਾ, ਪਹਿਲਾ ਸੂਆ, ਦੋ ਦੰਦ ਹਜੇ ਕੱਢਣੇ ਸ਼ੁਰੂ ਕੀਤੇ ਆ। ਹਵਾਨਾ ਫਿਟਿੰਗ ਵਾਲਾ, ਸਾਰੀਆਂ ਗਾਵਾਂ ਦੇ ਹੀ ਹਵਾਨੇ ਬਾਈ ਕੋਲ ਘੈਂਟ ਆ। ਬਾਈ ਦੀ ਕਲੈਕਸ਼ਨ ਚੰਗੀ ਹੈ, ਖਰੀਦੀਆਂ ਵੈੜਾਂ ਬਹੁਤ ਸੋਹਣੀਆਂ। ਇਹੀ ਜ਼ਰੂਰੀ ਹੈ ਜੇ ਤੁਸੀਂ ਦੁੱਧ ਦਾ ਕੰਮ ਕਰਨਾ ਹੈ, ਪਸ਼ੂ ਚੰਗਾ ਖਰੀਦੋ, ਸੋਹਣਾ ਖਰੀਦੋ। ਸੋ ਇਹ ਵੱਛੀ ਦੋਸਤੋ ਹਜੇ 3 ਕੁ ਵਜੇ ਦੇ ਆਸ-ਪਾਸ ਦੀ ਵੀਡੀਓ ਹੈ, ਹਵਾਨਾ ਉਸ ਹਿਸਾਬ ਤੇ ਦੇਖ ਲਓ। 16 ਤੋਂ 17 ਲੀਟਰ ਦੁੱਧ ਦੇ ਉੱਤੇ ਇਸ ਟਾਈਮ ਇਹ ਚੱਲ ਰਹੀ ਹੈ। ਦੋ ਦੰਦ ਜਿਹੜੇ ਇਹ ਵੱਛੀ ਕੰਪਲੀਟ ਕਰ ਰਹੀ ਹੈ।
ਬਹੁਤ ਠੰਡੀ ਸੀ ਬਸ,
ਸੋ ਵੈਸੇ ਇਹ ਠੰਡੀ ਸੀਲ ਆ ਦੋਸਤੋ, ਵੈਸੇ ਬਾਈ ਮਸ਼ੀਨ ਲਾ ਕੇ ਚੋਂਦਾ ਵੀਰ।
ਕੈਮਰੇ ਤੋਂ ਕਰਦੇ
ਸੋ
ਤੇ ਹੱਥੀਂ ਵੀ ਚੋ ਕੇ ਦੇਖ ਸਕਦਾ ਬੰਦਾ ਕੋਈ।
ਠੀਕ ਹੈ, ਸੋ ਹੱਥੀਂ ਚੋ ਸਕਦੇ ਹੋ, ਬੱਚਾ ਲਾਉਂਗੇ ਤਾਂ ਉਦੋਂ ਬਾਅਦ ਚ ਪਸ਼ੂ ਨੇ ਖੜਨਾ ਹੁੰਦਾ।
ਹਾਂਜੀ
ਇਹ ਤੋਂ ਇਲਾਵਾ ਕੁਛ ਵਹਿੜਾਂ ਵੇਚਣੀਆਂ, ਉਹਨਾਂ ਬਾਰੇ ਵੀ ਬਾਈ ਤੋਂ ਜਾਣਕਾਰੀ ਲੈਂਦੇ ਹਾਂ ਆਪਾਂ। ਤੇ ਇਹਦਾ ਵੱਛਾ ਜ਼ਰੂਰ ਤੁਹਾਨੂੰ ਦਿਖਾ ਦੇਣਾ। ਇਹ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਇੱਕ ਹਫਤੇ ਦੀ ਸੂਈ ਵਹਿੜ, ਪਹਿਲਾ ਸੂਆ। ਜਿਹੜੀਆਂ ਇਧਰੋਂ ਬਾਈ ਵਹਿੜਾਂ ਵੇਚਣੀਆਂ ਆਪਾਂ, ਪਹਿਲੇ ਨੰਬਰ ਤੇ ਜਿਹੜੀ ਜਰਸੀ ਕ੍ਰੋਸ ਹੈ ਇਹਦੀ ਗੱਲ।
ਹਾਂਜੀ, ਇਹ ਜਰਸੀ ਕ੍ਰਾਸ ਆ ਬਾਈ ਜੀ।
ਕਿੰਨੇ ਚਿਰ ਦੀ ਗੱਭਣ ਬਾਈ?
ਇਹ ਛੇਵਾਂ ਮਹੀਨਾ ਚੱਲ ਪਿਆ ਬਾਈ ਇਹਨੂੰ, 10 ਤਰੀਕ ਹੈ।
ਦੰਦੋਂ ਕਿਵੇਂ ਇਹ?
ਦੰਦੋਂ ਖੀਰ ਹੋਈ ਆ,
ਦੰਦੋਂ ਖੀਰੀ ਦੋਸਤੋ, 6ਵਾਂ ਮਹੀਨਾ ਚੱਲ ਪਿਆ 10 ਤਰੀਕ ਤੋਂ, 10 ਤੋਂ ਚੱਲੂਗਾ ਹਨਾ?
ਖੀਰ ਹੀ ਆ ਬਲ। ਹਾਂਜੀ ਹਾਂਜੀ, ਹਾਂ 10 ਤੋਂ ਚੱਲਣਾ ਬਾਈ।
ਠੀਕ ਹੈ, 10 ਤੋਂ 6ਵਾਂ ਚੱਲਣਾ ਦੋਸਤੋ, ਤੇ ਅੱਜ ਤਰੀਕ 4 ਹੈ।
ਤੇ ਥੱਲੋਂ ਬਹੁਤ ਇਹਦੀ ਮਾਂ ਬਹੁਤ ਚੰਗੀ ਸੀ ਇਹਦੇ।
ਠੀਕ ਹੈ, ਸੋ ਇਹ ਹਾਂ ਸਹੀ ਹੈ ਬਾਈ, ਬਹੁਤ ਸੋਹਣੇ ਥਣ ਆ ਦੋਸਤੋ, ਵੈਸੇ ਸੀਲ ਸ਼ਰੀਫ ਵੀ ਹੈ।
ਥਣ ਥੁਣ ਦੇਖੋ। ਹਾਂ,
ਬੰਨ ਦਿਓ ਬਾਈ। ਸੋ ਇਹ ਤੁਸੀਂ ਵੱਛੀਆਂ ਚੋਂ ਦੇਖੋ, ਇਹਦੇ ਜਰਸੀ ਲੱਗਾ ਸੀਮਨ ਜਾਂ ਜਰਸੀ ਦਾ ਲੱਗਾ ਸੀਮਨ ਦੋਸਤੋ?
ਜਰਸੀ ਬਾਈ, ਜਰਸੀ ਲੱਗੀ,
ਇਹਦੇ ਜਰਸੀ ਦਾ ਹੀ ਲੱਗਾ, ਉਹ ਬਾਈ ਡਾਟਾ ਦੇ ਦੂਗਾ।
ਉਹ ਸਾਰਾ ਮਿਲੂਗਾ ਤੁਹਾਨੂੰ।
ਠੀਕ ਹੈ, ਓਕੇ।
ਹਾਂਜੀ
ਸੋ ਸੋਹਣੀ ਵੱਛੀ ਹੈ, ਹੈ ਤਾਂ ਕ੍ਰਾਸ ਬਰੀਡ। 10 ਤਰੀਕ ਤੋਂ 6ਵਾਂ ਮਹੀਨਾ ਲੱਗ ਜਾਣਾ ਹੈ, ਪੰਜਾਂ ਦੀ ਕੰਪਲੀਟ, 5.75 ਮਹੀਨਿਆਂ ਦੀ ਗੱਭਣ ਤੁਸੀਂ ਮੰਨ ਲਓ।
ਹਾਂਜੀ,
ਇਹਦੇ ਨਾਲ ਜਿਹੜੀ ਵੱਛੀ ਬਾਈ, ਇਹ ਤਾਂ ਨਹੀਂ ਗੱਭਣ ਹੋਈ ਹੈ?
ਨਹੀਂ ਜੀ, ਇਹ ਹਜੇ ਤਾਂ 8-9 ਮਹੀਨਿਆਂ ਦੀ ਹੋਈ ਹੈ।
ਠੀਕ ਹੈ, ਤੋਰ ਦਿਓ ਬਾਈ ਇਹਨੂੰ ਵੀ ਫਿਰ।
ਹਾਂਜੀ,
ਦੱਸੋ, ਅਜੇ ਛੋਟੀ ਉਮਰ ਦਾ ਬੱਚਾ ਹੈ, AI ਨਹੀਂ ਹਜੇ ਉਹਦੀ ਹੋਈ। ਗਾਂਹ ਕਰਾਇਓ ਦਸੰਬਰ 'ਚ ਜਿਹੜਾ ਵੀਰ ਖਰੀਦਦਾ, ਜਨਵਰੀ 'ਚ ਘੱਟੋ ਘੱਟ, ਦਸੰਬਰ ਜਨਵਰੀ 'ਚ ਰੁੱਤ ਸਹੀ ਹੁੰਦੀ।
ਜਨਵਰੀ 'ਚ ਹੋ ਜਾਣਾ ਬਾਈ।
ਸੋ ਇਹ ਵੀ ਵੱਛੀ ਤੁਸੀਂ ਦੇਖ।
ਸਾਡੇ ਫੀਲਡ ਤੇ ਪੂਰੀਆਂ ਤਿਆਰ ਕੀਤੀਆਂ ਹੋਈਆਂ, ਖੁਰਾਕ ਬਹੁਤ ਪਾਈ ਵੀ ਐ।
ਠੀਕ ਹੈ, ਲੈ ਆਓ ਬਾਈ ਵਾਪਸ।
ਇਹਦੀ ਮਾਂ ਦਾ 32 ਲੀਟਰ ਦੁੱਧ ਰਿਹਾ।
ਹੈਗੀ ਆਪਣੇ ਕੋਲ ਜਾਂ ਜਿਹੜੀ ਇੱਧਰ ਵੱਡੀ ਖੜੀ ਹੈ?
ਹਾਂਜੀ ਹਾਂਜੀ, ਆਹ ਦੇਖ ਸਾਹਮਣੇ ਆ ਖੜੀ ਵੱਡੀ।
ਦੋਸਤੋ, 32 ਲੀਟਰ ਇਹਦੀ ਮਾਂ ਦਾ ਦੁੱਧ ਹੈ। ਚਿਹਰਾ ਵੀ ਮਿਲਦਾ ਹੋਊ ਤੇ ਢਾਂਚਾ ਵੀ ਇਹਦੇ ਨਾਲ ਮਿਲੂਗਾ। ਇਸ ਗਾਂ ਦੀ ਇਹ ਵਹਿੜ ਹੈ ਜਿਹੜੀ ਹੁਣ ਤੋਰੀ ਸੀ ਵੱਛੀ। ਇਹ ਤੋਂ ਅੱਗੇ ਬਾਈ ਜਿਹੜੀ ਇਹ ਵੱਛੀ ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਬਾਈ 15 ਤਰੀਕ ਨੂੰ ਇਹਨੂੰ ਹੋਣਾ, 6ਵਾਂ ਮਹੀਨਾ ਸਟਾਰਟ।
15 ਤੋਂ 6ਵਾਂ ਲੱਗ ਜੂ।
6ਵਾਂ, ਹਾਂਜੀ।
ਸੋ ਦੋਸਤੋ ਠੀਕ ਹੈ, 5 ਮਹੀਨੇ, 4 ਮਹੀਨੇ ਤੇ 20 ਦਿਨਾਂ ਦੀ ਗੱਭਣ ਹੈ।
ਇਹਦਾ 10 ਨੂੰ ਲੱਗਣਾ, ਇਹਨੇ 15 ਨੂੰ।
ਸੋ 15 ਤਰੀਕ ਤੋਂ 6ਵਾਂ ਮਹੀਨਾ ਲੱਗ ਜੂਗਾ। ਦੰਦੋਂ ਬਾਈ ਇਹ ਕਿਵੇਂ ਹੋਊਗੀ?
ਖੀਰ ਕੋਈ ਆ ਬਾਈ।
ਦੰਦੋਂ ਇਹ ਵੀ ਖੀਰੀ ਹੈ, ਚੰਗੇ ਕੱਦ ਕਾਠ ਦੀ ਵਹਿੜ ਹੈ, ਹਵਾਨਾ ਸੋਹਣਾ ਕੱਢੂਗੀ। ਇਹ ਸਾਰੀਆਂ ਵੱਛੀਆਂ ਗਾਵਾਂ ਦੇ ਨਾਲ ਹੀ ਆਈਆਂ ਸੀ। ਬਾਈ ਕਹਿੰਦਾ ਵੀ ਇਹ ਆਈ, ਇਹ ਤੋਂ ਬਾਅਦ ਚ
ਇਹਦੀ ਮਾਂ ਦਾ ਦੁੱਧ 25 ਲੀਟਰ, 25-26 ਲੀਟਰ ਚੱਲਿਆ।
ਕਿੰਨਾ ਦੁੱਧ? ਠੀਕ ਹੈ,
ਸਾਡੀ ਭੈਣ ਕੋਲੇ ਹੀ ਆ ਇਸ ਟਾਈਮ ਮੈਂ ਗਾਂ ਇਹਦੀ, ਮਾਂ ਇਹਦੀ, ਉਹਨੂੰ ਦੇਤੀ ਸੀ ਅਸੀਂ।
ਠੀਕ ਹੈ, ਅੱਛਾ ਠੀਕ ਹੈ, ਬੰਨ ਦਿਓ ਬਾਈ।
ਤੇ
ਸੋ ਬਾਈ ਨੇ ਆਪਦੀ ਸਿਸਟਰ ਨੂੰ ਇਹਦੀ ਮਾਂ ਜਿਹੜੀ ਉਹ ਦੇਤੀ ਸੀ ਤੇ ਉਹ 25-26 ਲੀਟਰ ਦੁੱਧ ਵਾਲੀ ਗਾਂ। ਸੋ ਸਾਰੀਆਂ ਹੀ ਗਾਵਾਂ ਜਿਵੇਂ ਬਾਈ ਨੇ ਦੱਸਿਆ 25 ਤੋਂ ਬਾਹਰ ਵਾਲੀਆਂ ਹੀ ਹੈ ਜਿਹੜੀਆਂ ਘਰੇ ਰੱਖੀਆਂ ਹੋਈਆਂ। ਇੱਕ ਹੋਰ ਤੁਹਾਨੂੰ ਬਹੁਤ ਵੱਡੇ ਕੱਦ ਕਾਠ ਦੀ ਕ੍ਰਾਸ ਬਰੀਡ ਵੱਛੀ ਦਿਖਾਉਣਾ ਹੈ। ਜਿਹੜੀ ਬਾਈ ਇਦੋਂ ਅੱਗੇ ਬਲੈਕ ਰੰਗ ਦੀ ਵੱਛੀ ਹੈ, ਕਿੰਨੇ ਚਿਰ ਦੀ ਗੱਭਣ?
ਇਹ ਗਰਲੈਂਡੋ ਆ ਬਾਈ, 3.5 ਮਹੀਨਿਆਂ ਦੀ ਗੱਭਣ ਆ।
3.5 ਦੀ।
ਹਾਂਜੀ, ਦੰਦੋਂ ਦੁੱਗ ਦੇ ਕੱਢਦੀ ਆ ਬਾਈ ਇਹ।
ਦੰਦੋਂ ਕਿਵੇਂ ਬਾਈ ਇਹ? ਦੋਨ ਦੇ ਕਰਦੀ ਹੈ।
ਹਾਂਜੀ ਹਾਂ। ਇਹ ਇਹਦੀ ਮਾਂ ਦਾ ਰਿਕਾਰਡ ਬਹੁਤ ਵਧੀਆ ਸੀ। ਅਸੀਂ ਗਾਂ ਲੈਣ ਗਏ ਸੀ, ਅਸੀਂ ਇਹ ਲੈ ਲਈ ਤੇ ਮੱਝ ਵਰਗਾ ਦੁੱਧ ਦੱਸਿਆ ਉਹਨਾਂ ਨੇ, ਬਹੁਤ ਗਾਰੰਟੀ ਦਿੱਤੀ ਇਹਦੀ।
ਅੱਛਾ ਅੱਛਾ, ਤੇ ਬਾਈ ਕਹਿੰਦਾ ਵੀ ਗਾਂ ਖਰੀਦਣ ਗਏ ਸੀ ਤੇ ਲੈ ਕੇ ਇਹਨੂੰ ਆ ਗਏ।
ਹਾਂਜੀ ਹਾਂ, ਨਾਲ ਹੀ ਅਸੀਂ ਇਹ ਲੈ ਲਈ ਤੇ ਹੋ ਗਿਆ ਸਾਡੇ ਕੋਲ 6-7 ਮਹੀਨੇ ਆਈ ਨੂੰ, ਤੇ ਹੁਣ ਸਾਨੂੰ ਜਗ੍ਹਾ ਦੀ ਤੰਗੀ ਕਰਕੇ ਦਿੰਦਾ, ਨਹੀਂ ਤਾਂ ਇਹ ਇੰਨੀ ਕੂਨੀ ਆ ਨਾ ਵੀ ਹੱਦ ਹੀ ਕੋਈ ਨਹੀਂ।
ਅੱਛਾ ਠੀਕ ਹੈ। ਅੱਛਾ, ਤਾਂ ਦੋਸਤੋ ਇਹ 3.5 ਮਹੀਨਿਆਂ ਦੀ ਗੱਭਣ ਹੈ, ਦੋ।
ਅਸੀਂ ਆਪਦੇ ਹੱਥੀਂ ਟੀਕਾ ਭਰਾਇਆ HF ਦਾ, ABS ਦਾ, ਤੇ ਉਹ ਹਾਂਜੀ ਹਾਂ,
ਠੀਕ ਹੈ। ਅੱਛਾ, ਇਹਦੇ HF ਲੱਗਾ। ਠੀਕ ਹੈ। ਇਹ ਡਾਟਾ ਸਾਰਾ ਸੰਭਾਲਦੇ ਹੋ ਫਿਰ ਟੀਕਿਆਂ ਦੇ ਨਾਂ ਬਾਈ ਲਿਖ?
ਬਿਲਕੁਲ ਬਿਲਕੁਲ, A ਤੋਂ Z ਦੇਵਾਂਗੇ ਅਸੀਂ।
ਠੀਕ ਹੈ, ਓਕੇ। ਬਾਈ ਕਹਿੰਦਾ ਸਾਰਾ ਡਾਟਾ ਮਿਲ ਜੂਗਾ, ਸਾਰਾ ਡਾਟਾ ਜਿਹੜਾ ਉਹ ਲਿਖ ਕੇ ਰੱਖਦੇ ਆ। ਜਿਹੜੀ ਇਹ ਤੋਂ ਅੱਗੇ ਬਾਈ ਗਾਂ ਖੜੀ ਹੈ, ਇਹਦੀ ਕੀ ਡਿਟੇਲ ਹੈ, ਕਿੰਨੇ ਚਿਰ ਦੀ ਗੱਭਣ ਹੈ?
ਇਹਨੂੰ ਬਾਈ ਆ 30 ਤਰੀਕ ਨੂੰ 7ਵਾਂ ਮਹੀਨਾ ਲੱਗ ਗਿਆ।
ਕਿੰਨਵਾਂ?
7ਵਾਂ, ਹਾਂਜੀ।
ਸੱਤਵਾਂ ਲੱਗਾ,
ਦਸੰਬਰ 31 ਨੂੰ ਇਹਦੇ ਦਿਨ ਪੂਰੇ ਆ।
31 ਦਸੰਬਰ ਨੂੰ।
ਹਾਂਜੀ, ਇਹਨੂੰ ਇੱਕ ਹਫ਼ਤਾ ਹੋਇਆ ਡਰਾਈ ਕੀਤੇ ਨੂੰ, ਟੂਬਾਂ ਚੜਾਈਆਂ ਵਾ।
ਠੀਕ ਹੈ। ਅੱਛਾ, ਇੱਕ ਹਫ਼ਤਾ ਹੀ ਹੋਇਆ। ਕਿੰਨੇ ਦੁੱਧ ਤੇ ਡਰਾਈ ਕੀਤੀ?
ਹਾਂਜੀ ਹਾਂ, 10 ਕਿਲੋ 11 ਕਿਲੋ ਦੁੱਧ ਸੀਗਾ ਜੇ ਛੱਡੀ ਅਸੀਂ।
ਠੀਕ ਹੈ।
ਤੇ ਤਾਜੀ ਦਾ ਬਾਈ 28-30 ਕਿਲੋ ਦੁੱਧ ਹੈ, ਸਾਡੇ ਕੋਲ ਘੱਟ ਹੈ ਹੀ ਨਹੀਂ।
ਤੇ ਹੁਣ ਤਾਜੀ ਦਾ ਦੁੱਧ ਕਿੰਨਾ ਕਰਿਆ ਇਹਦਾ? 28-30 ਕਿਲੋ। ਅੱਛਾ,
ਹਾਂਜੀ, ਨਹੀਂ ਰੱਖਦੇ ਅਸੀਂ ਵੀ।
28 ਤੋਂ 30 ਕਿਲੋ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ, 10 ਕਿਲੋ ਤੇ ਡਰਾਈ ਹੋਈ ਹੈ। 31 ਦਸੰਬਰ ਨੂੰ 9 ਮਹੀਨੇ ਕੰਪਲੀਟ ਹੋ ਜਾਣਗੇ। ਤੋ ਬਾਕੀ ਤੁਸੀਂ ਡੇਟ ਤੁਹਾਨੂੰ ਦੱਸਤੀ ਹੈ ਇਹਦੀ ਜਿਹੜੀ, ਤੇ ਉਹਦੇ ਹਿਸਾਬ ਤੇ ਤੁਸੀਂ ਮਹੀਨੇ ਬਣਾ ਲਿਓ ਵੀ ਕਿੰਨੇ ਚਿਰ ਦੀ ਗੱਭਣ ਹੈ। ਡਰਾਈ ਕੀਤੀ ਹੈ, ਟਿਊਬਾਂ ਚੜਾਈਆਂ ਹੋਈਆਂ।
ਬਾਕੀ ਬਾਈ ਇਹਦਾ ਇਨਸ਼ੋਰੈਂਸ ਆ, ਸਾਡੀਆਂ ਗਾਈਆਂ ਦਾ ਇਨਸ਼ੋਰੈਂਸ ਆ ਆਲਰੇਡੀ।
ਅੱਛਾ
ਜੇ ਕੋਈ ਕਿਸੇ ਨਾਲ ਸਬੱਬ ਬਣ ਗਿਆ, ਅਸੀਂ ਉਹਦਾ ਪੇਪਰ ਵੀ ਦੇਵਾਂਗੇ, ਇਨਸ਼ੋਰੈਂਸ ਆਲਰੇਡੀ ਕੀਤਾ ਹੋਇਆ।
ਠੀਕ। ਇਹ ਗਾਵਾਂ ਦਾ ਹੀ ਕਰਾਉਣੇ ਆ ਕਿ ਵੈੜਾਂ ਦਾ ਵੀ ਹੋਇਆ?
ਨਹੀਂ ਨਹੀਂ, ਗਾਈਆਂ ਦਾ, ਦੁੱਧ ਵਾਲੇ ਪਸ਼ੂ ਦਾ ਹੁੰਦਾ।
ਗਾਵਾਂ ਦਾ। ਠੀਕ ਹੈ, ਓਕੇ। ਸੋ ਦੋਸਤੋ ਗਾਵਾਂ ਦਾ ਬੀਮਾ ਹੋਇਆ ਵਿਆ।
ਇਹ ਹੀ ਕਰਾ ਕੇ ਨਾਲ ਪੇਪਰ ਦੇ ਦਾਂਗੇ ਜਦੋਂ ਵੀ ਕੋਈ ਮੰਗੂਗਾ ਸਾਥੋਂ।
ਠੀਕ ਹੈ,
6-7 ਮਹੀਨੇ ਰਹਿੰਦੇ ਹੋਣੇ ਹਜੇ ਇਹਦੇ।
ਸਹੀ ਹੈ। ਸੋ ਬੀਮਾ ਬਾਈ ਕਹਿੰਦਾ ਮੈਂ ਸਾਰੇ ਪਸ਼ੂਆਂ ਦਾ ਦੁੱਧ ਵਾਲਿਆਂ ਦਾ ਕਰਾ ਕੇ ਰੱਖਦਾ ਤੇ ਇਹਦਾ ਬੀਮਾ ਨਾਲ ਮਿਲ ਜੂਗਾ।
ਹਾਂਜੀ।
ਸੋ ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਇਹਦੇ 'ਚ ਇਹ ਤੁਹਾਨੂੰ ਗਾਵਾਂ ਵਹਿੜਾਂ ਦਿਖਾਤੀਆਂ। ਪਸ਼ੂ ਸਾਰਿਆਂ ਤੇ ਕੈਮਰਾ ਜੇ ਮਾਰੀਏ ਤੁਹਾਨੂੰ ਬਰੀਡ ਕੁਆਲਿਟੀ ਵੀ ਇਹਨਾਂ ਦੀ ਦਿਸੂਗੀ ਤੇ ਦੁੱਧ ਵਾਲੇ ਪੱਖ ਤੋਂ ਵੀ ਇਹ ਚੰਗੀਆਂ ਨਜ਼ਰ ਆਉਣਗੀਆਂ। ਬਾਕੀ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣੇ ਆ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।